ਜ਼ਿਲ੍ਹਾ ਜਲੰਧਰ ਦੇ ਦਿਹਾਤੀ ਦੀ ਬਿਲਗਾ ਪੁਲਿਸ ਵੱਲੋਂ ਫਿਰੋਤੀ ਲੈ ਕੇ ਘਰ ਤੇ ਹਮਲਾ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਨ੍ਹਾਂ ਪਾਸੋਂ ਇੱਕ ਪਿਸਟਲ, ਦੋ ਮੈਗਜ਼ੀਨ, ਸੱਤ ਜਿੰਦਾ ਕਾਰਤੂਸ ਸਮੇਤ ਇੱਕ ਬੁਲੇਟ ਮੋਟਰਸਾਈਕਲ ਅਤੇ ਦੋ ਮੋਬਾਈਲ ਫੋਨ ਬਰਾਮਦ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਮਿਤੀ 10 ਜੂਨ ਨੂੰ ਰਾਤ ਸਮੇਂ ਜਸਵੀਰ ਸਿੰਘ ਪੁੱਤਰ ਧੰਨਾ ਸਿੰਘ ਵਾਸੀ ਬਿਲਗਾ ਦੇ ਘਰ ਤੇ ਫਿਰੋਤੀ ਲੈ ਕੇ ਜਾਨੋਂ ਮਾਰਨ ਦੀ ਨੀਅਤ ਨਾਲ ਫਾਇਰਿੰਗ ਕਰਕੇ ਹਮਲਾ ਕਰਨ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਵਿੱਚ ਵਿਕਰਮਜੀਤ ਸਿੰਘ ਉਰਫ ਕਾਲੂ ਪੁੱਤਰ ਨਿਰਮਲ ਸਿੰਘ ਵਾਸੀ ਮੋਗਾ ਅਤੇ ਲਵਪ੍ਰੀਤ ਸਿੰਘ ਉਰਫ ਲਵਲੀ ਪੁੱਤਰ ਚੂੜਾ ਰਾਮ ਵਾਸੀ ਮੋਗਾ ਨੂੰ ਨਾਜਾਇਜ਼ ਅਸਲੇ ਅਤੇ ਹੋਰ ਸਮਾਨ ਸਮੇਤ ਗ੍ਰਿਫਤਾਰ ਕੀਤਾ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਦੋਸ਼ੀਆਂ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਬਿਲਗਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਅਤੇ ਉਹਨਾਂ ਵੱਲੋਂ ਜੋ ਭੈੜੇ ਅਨਸਰਾਂ ਦੇ ਵਿਰੁੱਧ, ਜਿਹੜੇ ਮਾੜੇ ਅਨਸਰ ਜਿਹੜੇ ਕਿ ਲੁੱਟਾਂ ਖੋਹਾਂ ਕਰਦੇ ਆ, ਉਹਨਾਂ ਦੇ ਸਬੰਧ ਵਿੱਚ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ, ਜਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਕੁਲਵਿੰਦਰ ਸਿੰਘ ਬਿਲਗਾ ਤੇ ਉਸ ਦੀ ਟੀਮ ਦੇ ਚਾਰ ਮੈਂਬਰੀ ਜਿਹੜੇ ਹੈਗੇ ਸਨ, ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ, ਉਹਦੇ ਵਿੱਚ ਇੱਕ 10-11 ਤਰੀਕ ਦੀ ਵਾਰਦਾਤ ਹੈਗੀ ਸੀ ਜੂਨ ਦੀ, ਉਹਦੇ ਵਿੱਚ ਖੇਲਾ ਪਿੰਡ ਜਿਹੜਾ ਸੀ ਉੱਥੇ ਗੋਲੀ ਚੱਲੀ ਸੀ ਤੇ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ, ਦੋ ਮੋਟਰਸਾਈਕਲਾਂ ਤੇ ਆਏ ਸੀ, ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਵੀਰ ਸਿੰਘ ਦੇ। ਤੇ ਤਕਨੀਕੀ ਢੰਗ ਨਾਲ ਅਤੇ ਹਿਊਮਨ ਰਿਸੋਰਸ ਨਾਲ ਉਹਦੇ ਪਿੱਛਾ ਕਰਦੇ ਹੋਇਆਂ ਉਹਨਾਂ ਨੂੰ 16 ਤਰੀਕ ਨੂੰ ਜਿਹੜਾ ਸੀ ਕਾਮਯਾਬੀ ਮਿਲੀ, ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਨੇ। ਉਹਨਾਂ ਕੋ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਟਲ 7.65, ਦੋ ਮੈਗਜ਼ੀਨ ਤੇ ਸੱਤ ਜਿੰਦਾ ਰੋਂਦ ਬਰਾਮਦ ਕੀਤੇ ਆ ਤੇ ਜਿਹੜਾ ਮੋਟਰਸਾਈਕਲ ਬੁਲਟ ਉਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ, ਉਹ ਵੀ ਬਰਾਮਦ ਕਰ ਲਿਆ।
ਸਰ, ਇਹ ਗੋਲੀ ਚਲਾਉਣ ਦਾ ਰੀਜ਼ਨ ਕੀ ਸੀ? ਕਿਉਂ ਚਲਾਈਆਂ ਗੋਲੀਆਂ ਨੇ?
ਇਹ ਦੋ ਪਰਿਵਾਰ ਨੇ, ਇੱਕੋ ਪਿੰਡ ਦੇ ਰਹਿਣ ਵਾਲੇ ਨੇ ਕਿ ਜਿਹੜਾ ਬੇਸਡ ਹੈਗਾ ਗੁਰਮੁਖ ਸਿੰਘ ਜਿਹੜਾ, ਇਹ ਇਸ ਟਾਈਮ USA ਰਹਿ ਰਿਹਾ ਹੈਗਾ ਤੇ ਜਿਹੜਾ ਮੁਕੱਦਮੇ ਦਾ ਮਦਈ ਹੈ ਜਸਬੀਰ ਸਿੰਘ, ਇਹਦਾ ਬੇਟਾ ਹੈਗਾ ਮਨਜਿੰਦਰ ਸਿੰਘ। ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਤੇ ਇਹਨੇ ਇਹ ਦੋਸ਼ੀ ਜਿਹੜੇ ਹਾਇਰ ਕਰਕੇ ਤੇ ਇਹ ਕਾਰਵਾਈ ਕਰਵਾਈ ਹੈਗੀ ਆ।
ਇਹ ਜਿਹੜੇ ਦੋਸ਼ੀ ਹੈ ਸਰ, ਇਹ ਪਹਿਲਾਂ ਵੀ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ
ਨਹੀਂ, ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਵਾ। ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਬਰਖਲਾਫ ਅਜੇ ਕੋਈ FIR ਨਹੀਂ ਹੈਗੀ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਵੀ ਇਹਨਾਂ ਨੇ ਵਾਰਦਾਤ ਕਿੱਦਾਂ ਕੀਤੀ, ਕਿਹਦੇ ਕਹਿਣ ਤੇ ਕੀਤੀ, ਪੁੱਛਗਿੱਛ ਚੱਲ ਰਹੀ ਹੈਗੀ ਆ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਵੀ ਤੁਹਾਨੂੰ ਦੱਸਿਆ ਜਾਵੇਗਾ।
ਸਰ, ਬੇਸਿਕਲੀ ਹੈ ਕਿੱਥੇ ਦੇ ਆ ਦੋਨੇ ਜਿਹੜੇ ਵਿਅਕਤੀ ਜਿਹੜੇ?
ਇਹ ਦੋਨੋਂ ਹੀ ਜਿਹੜੇ ਧਰਮਕੋਟ ਥਾਣੇ ਨੂੰ ਬਿਲੋਂਗ ਕਰਦੇ ਨੇ। ਦੋਸ਼ੀ ਬਾਈ ਨੇਮ ਹੀ ਹੈਗੇ ਆ। ਇਹਨਾਂ 'ਚ ਇੱਕ ਲਵਪ੍ਰੀਤ ਸਿੰਘ ਉਰਫ ਲਵਲੀ ਹੈਗਾ ਜੀ ਤੇ ਇੱਕ ਬਿਕਰਮਜੀਤ ਸਿੰਘ ਕਾਲੂ ਹੈਗਾ ਜੀ।
ਇਹਨੇ ਦੋਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ। ਤੀਸਰਾ ਦੋਸ਼ੀ ਜਿਹੜਾ ਉਹ ਜੀਤਵਾਲ ਨਾਲ ਸੰਬੰਧਿਤ ਹੈਗਾ, ਉਹਦਾ ਖੁਲਾਸਾ ਦੌਰਾਨੇ ਤਫਤੀਸ਼ ਅਸੀਂ ਬਾਅਦ ਦੇ ਵਿੱਚ ਕਰਾਂਗੇ।
ਠੀਕ ਹੈ ਸਰ, ਜਿਹੜਾ ਅਸਲਾ ਬਰਾਮਦ ਹੋਇਆ ਉਹ ਲਾਇਸੈਂਸ ਹੀ ਹੈ ਜਾਂ ਨਜਾਇਜ਼ ਆ?
ਇਹ ਨਜਾਇਜ਼ ਅਸਲਾ ਜੀ ਇਹਨਾਂ ਦਾ, ਕੋਈ ਲਾਇਸੈਂਸੀ ਅਸਲਾ ਨਹੀਂ ਹੈਗਾ। ਇਹ ਇਲੀਗਲ ਵੈਪਨ ਜਿਹੜਾ ਵਾ ਉਹ ਅਸੀਂ ਬਰਾਮਦ ਕੀਤਾ ਹੈਗਾ ਬਿਲਗਾ ਪੁਲਿਸ ਨੇ।
ਠੀਕ।